ਤੁਹਾਡੀਆਂ ਫਿਰ?
ਹਾਂਜੀ, ਇਹ ਅਪ੍ਰੈਲ ਦੇ ਵਿੱਚ ਸੀਜ਼ਨ ਜਿਹੜਾ ਆਫ ਹੋ ਜਾਂਦਾ ਤੇ ਪੰਦਰਾਂ ਅਗਸਤ ਤੋਂ ਜਿਹੜਾ ਸ਼ੁਰੂ ਹੋ ਜਾਂਦਾ, ਤੇ ਸਟਾਰਟਿੰਗ ਜਿਹੜੀ ਮੇਰੇ ਗੁਆਂਢ ਪਿੰਡ ਇਸਲੂ ਸ਼ਹੀਦ ਕਰਨੈਲ ਸਿੰਘ ਦੇ ਮੇਲੇ ਤੋਂ ਹੀ ਹੁੰਦੀ ਹੁੰਦੀ ਹੈ ਜੀ। ਤਿਆਰੀਆਂ ਤਾਂ ਹੁਣ ਜਸਵੀਰ ਬਾਈ ਕਹਿ ਦਈਏ ਵੀ ਹੈਗੀਆਂ ਜਿਹੜੀਆਂ ਹੈਗੀਆਂ, ਤੇ ਮਨ ਜਿਹੜਾ ਬਹੁਤ ਉਦਾਸ ਆ, ਕਿਉਂਕਿ ਜਿਹੜਾ ਦੋ ਹਜ਼ਾਰ ਪੱਚੀ ਚੜਿਆ ਸਾਡੇ ਕਮੈਂਟੇਟਰ ਭਰਾਵਾਂ ਦੇ ਲਈ ਕਹਿ ਲਈਏ ਵੀ ਬਹੁਤ ਇਹ ਹਨਾ ਕੋਈ ਵਧੀਆ ਨਹੀਂ ਜਿਹੜਾ ਚੜਿਆ ਹੈਗਾ। ਦੇਖੋ, ਪਹਿਲਾਂ ਸਾਹਿਲ ਮਲੌਦ ਦਾ ਹਜੇ ਆਪਾਂ ਕਹਿ ਲਈਏ ਵੀ ਸਿਵਾ ਜਿਹੜਾ ਠੰਡਾ ਨਹੀਂ ਸੀ ਹੋਇਆ, ਤੇ ਬਾਈ ਲੱਖੀ ਲਹਿਰਾ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਉਸ ਤੋਂ ਪਹਿਲਾਂ ਵੱਡਾ ਵੀਰ ਆ ਸਾਡਾ ਪ੍ਰਸਿੱਧ ਬੁਲਾਰਾ ਬਿੱਲਾ ਲਲਤੋਂ ਵਾਲਾ, ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ। ਉਸ ਤੋਂ ਪਹਿਲਾਂ ਬੂਟਾ ਉਮਰੀਆਣਾ ਸਾਡਾ ਵੱਡਾ ਵੀਰ, ਉਸਤਾਦਾਂ ਦਾ ਉਸਤਾਦ, ਉਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ। ਜਾਣੀ ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜਾ ਇਹ ਦੇਖ ਰਹੇ ਆ ਵੀ ਦੋ ਹਜ਼ਾਰ ਪੱਚੀ ਜਿਹੜਾ ਇਹ ਸਾਡੇ ਕਮੈਂਟੇਟਰਾਂ ਦੇ ਲਈ ਥੋੜਾ ਜਿਹਾ ਮੰਦਾ ਜਿਹਾ ਰਿਹਾ ਹੈ। ਬਾਕੀ ਕਿਰਪਾ ਦੇ ਨਾਲ ਤਿਆਰੀਆਂ ਜਿਹੜੀਆਂ ਫੁੱਲ ਨੇ, ਬਾਬਾ ਇਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਾਂ ਸਮੇਂ-ਸਮੇਂ ਦੇ ਨਾਲ ਵੱਡਾ ਜਿਹੜਾ ਨਾਮ ਜਿਹੜਾ ਆਪਣੇ ਨਗਰ ਦਾ ਉਹ ਰੌਸ਼ਨ ਕਰਾਂਗੇ ਇਹਨਾਂ ਮੈਦਾਨਾਂ ਦੇ ਵਿੱਚ ਜੀ। ਤੇ ਤੁਹਾਡਾ ਸਾਰੇ ਭਰਾਵਾਂ ਦਾ ਜਿਹੜਾ ਸਹਿਯੋਗ ਹੈ, ਸਾਰਿਆਂ ਦਾ ਮੈਂ ਇੱਕ ਵਾਰ ਤੋਂ ਫੇਰ ਵੱਡਾ ਧੰਨਵਾਦ ਕਰਦਾ।